ਬਿਜਲੀ ਮਹਿਕਮਾ ਮੁਰਦਾਬਾਦ! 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 ਜੇਈ ਸਾਹਿਬ ਮੁਰਦਾਬਾਦ! ਜੇਈ ਮੁਰਦਾਬਾਦ! ਜੇਈ ਰਵਿੰਦਰ ਕੁਮਾਰ ਮੁਰਦਾਬਾਦ! ਜੇਈ ਰਵਿੰਦਰ ਕੁਮਾਰ ਮੁਰਦਾਬਾਦ! ਜੇਈ ਰਵਿੰਦਰ ਕੁਮਾਰ ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਜੇਈ ਮਹਿਕਮਾ ਮੁਰਦਾਬਾਦ! ਜੇਈ ਮਹਿਕਮਾ।
ਉਹਦੇ ਝੂਠੇ ਪਰਚੇ ਦਰਜ ਕਰਦੇ ਆ। ਇਹ ਹਾਲਾਤ ਬਣੇ ਪਏ ਆ। ਉਹ ਭਗਵੰਤ ਮਾਨ ਜੀ ਕਹਿੰਦੇ ਅਸੀਂ ਬਿਜਲੀ ਮੁਫਤ ਕਰਤੀ ਆ।
ਸਾਨੂੰ ਨਹੀਂ ਚਾਹੀਦੀ ਬਿਜਲੀ।
ਸਾਨੂੰ ਬਿਜਲੀ ਮੁਫਤ ਨਹੀਂ ਚਾਹੀਦੀ, ਸਾਨੂੰ ਤਾਂ ਬਿਜਲੀ ਜ਼ਿਆਦਾ ਨਹੀਂ ਬਹੁਤ ਆ। ਅਸੀਂ ਬਿੱਲ ਭਰਦੇ ਆ।
ਹੈ ਹੀ ਨਹੀਂ ਮੁਫਤ ਕੀ ਆ।
ਬਿਜਲੀ ਬਿੱਲ ਭਰਦੇ ਆ। ਲੋਕਾਂ ਨੂੰ ਕਹਿੰਦੇ ਅਸੀਂ Punjab ਦਾ ਸਵਰਗ ਬਣਾਤਾ, ਸਵਰਗ ਦਾ ਬਣਾਤਾ, Punjab ਦਾ ਨਰਕ ਬਣਿਆ ਪਿਆ। ਇਹ ਹਾਲਾਤ ਬਣਾਦੇ।
ਕੀ ਨਾਮ ਹੈ ਤੁਹਾਡਾ?
ਸੋਨੂ ਅਰੋੜਾ ਜੀ।
ਕੋਟਕਪੂਰਾ ਬਾਈਪਾਸ ਰੋਡ ਤੇ ਖੜੇ ਆ, ਬਿਜਲੀ ਦੀ ਜਿਹੜੀ ਤਾਰ ਹੈ ਵੱਡੀ ਵੱਧ ਪਾਵਰ ਵਾਲੀ ਹੈ ਜਿਹੜੀ, ਉਹ ਟਰੱਕ ਦੇ ਸਹਾਰੇ ਖੜੀ ਹੈ। ਕੀ ਕਾਰਨ ਬਣਿਆ, ਸਾਰੀ ਜਾਣਕਾਰੀ ਦਿਓ।
ਇਹਦਾ ਕੱਲ ਹਨੇਰੀ ਜਿਹੜੀ ਆਈ ਹੈ, ਹਨੇਰੀ ਕਰਕੇ ਜਿਹੜੀ ਇਹ ਤਾਰ ਜਿਹੜੀ ਟੁੱਟ ਗਈ ਹੈਗੀ ਆ, ਉਹ ਤਾਰਾਂ ਉੱਤੇ ਤਾਰਾਂ ਡਿੱਗੀ ਪਈ ਆ, ਜਿਹੜੀ ਲਾਈਟ ਜਿਹੜੀ ਗਈ ਹੋਈ ਆ। ਇਹ ਤਾਂ ਚਲੋ ਕੱਲ ਦੀ ਗੱਲ ਹੈ, ਪਿਛਲੇ 10 ਦਿਨਾਂ ਦੇ ਵਿੱਚ ਜਿਹੜੇ ਰੋਜ਼ ਕੱਟ ਲੱਗਦੇ ਆ, ਰੋਜ਼ ਹਾਲਾਤ ਮਾੜੇ ਬਣੇ ਹੋਏ ਆ। ਜਵਾਕ ਸਕੂਲ ਨਹੀਂ ਜਾ ਪਾਉਂਦੇ, ਘਰੇ ਪਾਣੀ ਪੀਣ ਨੂੰ ਹੈ ਨਹੀਂ, ਭਾਂਡੇ ਧੋਣ ਨੂੰ ਪਾਣੀ ਹੈ ਨਹੀਂ, ਲਾਈਟ ਬੁਰਾ ਹਾਲ ਹੈ। ਰਾਤ ਨੂੰ ਲਾਈਟ ਜਾਂਦੀ ਆ, ਸਵੇਰੇ ਤੜਕੇ 5 ਵਜੇ ਆਉਂਦੀ, 4-4 ਵਜੇ ਲਾਈਟ ਆਉਂਦੀ ਆ। ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ, ਨਾ ਸੁੱਤੇ ਜਾਂਦੇ ਲੋਕ, ਨਾ ਸਕੂਲੇ ਜਾਂਦੇ ਆ, ਨਾ ਕੰਮਾਂ ਤੇ ਜਾਂਦੇ ਆ। ਇਹ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਆ, ਉਹ ਸ਼ਹਿਰ ਦੀ ਜਿਹੜੇ ਇੱਕ ਪਾਸੇ ਢੰਡੋਰਾ ਫੇਰਿਆ ਜਾਂਦਾ ਹੈਗਾ ਵੀ ਅਸੀਂ ਸ਼ਹਿਰ ਦਾ ਪੂਰਾ ਖਿਆਲ ਰੱਖਦੇ ਆ, ਪਰ ਐਮਐਲਏ ਸਾਹਿਬ ਨੇ ਇੱਕ ਵਾਰੀ ਵੀ ਬਿਜਲੀ ਵਿਭਾਗ ਦੇ ਵਿੱਚ ਜਾ ਕੇ ਪੁੱਛਿਆ ਨਹੀਂ ਗਿਆ ਵੀ ਇਹ ਕੀ ਹਾਲਾਤ ਬਣੇ ਹੋਏ ਆ, ਸ਼ਹਿਰ ਦੇ ਕੀ ਹਾਲਾਤ ਹੈ। ਇਹਨਾਂ ਨੂੰ ਪੁੱਛਣਾ ਚਾਹੀਦਾ ਸੀ। ਐਸਡੀਓ ਸਾਹਿਬ ਨੂੰ ਪੁੱਛਦਾ ਵੀ ਭਾਈ ਕੀ ਹਾਲਾਤ ਬਣੇ। ਰੋਜ਼ ਕੱਟ ਲੱਗਦਾ, ਸਵੇਰੇ ਕੱਟ ਲੱਗਦੇ ਆ, ਫਿਰ ਰਾਤ ਨੂੰ ਕੱਟ ਲੱਗਦੇ ਆ। ਲੋਕਾਂ ਦਾ ਇੰਨਾ ਬੁਰਾ ਹਾਲ ਹੋਇਆ, ਨਾ ਸੌਂਦੇ ਆ, ਨਾ ਉਹਨਾਂ ਨੂੰ ਪਾਣੀ ਪੀਣ ਨੂੰ ਹੈਗਾ, ਨਾ ਪਾਣੀ ਆ ਰਿਹਾ ਹੈਗਾ। ਇਹ ਗੱਲ ਇਹ ਕੀਤੀ ਜਾਂਦੀ ਹੈ, ਜ਼ੀਰੋ ਬਿੱਲ ਆ ਰਿਹਾ, ਜ਼ੀਰੋ ਬਿੱਲ ਆ ਰਿਹਾ। ਉਹ ਲਾਈਟ ਤਾਂ ਆ ਨਹੀਂ ਰਹੀ, ਬਿੱਲ ਤਾਂ ਜ਼ੀਰੋ ਹੀ ਆਉਣਗੇ। ਜੋ ਲਾਈਟ ਹੀ ਨਹੀਂ ਆਣੀ, ਬਿੱਲ ਕਿੱਥੋਂ ਆਉਣਗੇ? ਮੈਂ ਪਹਿਲਾਂ ਵੀ ਕਹਿ ਚੁੱਕਾ ਹੈਗਾ, ਜਿਹੜੇ ਹਾਲਾਤ ਇਸ ਟਾਈਮ ਬਣੇ ਹੋਏ ਆ, ਇਹ ਪਹਿਲਾਂ ਤਾਂ ਬਿਜਲੀ ਬੋਰਡ ਦੇ ਜਿਹੜੇ ਜੇਈ ਸਾਹਿਬ ਆ, ਉਹ ਤਾਂ ਫੋਨ ਨਹੀਂ ਚੁੱਕਦੇ। ਉਹਨਾਂ ਨੂੰ ਜਿਹੜੀਆਂ ਕੰਪਲੇਂਟਾਂ, ਜਿਹੜੇ ਕੰਪਲੇਂਟ ਨੰਬਰ ਲੱਗੇ ਹੋਏ ਆ, ਉਹ ਕੰਪਲੇਂਟ ਉਹਨਾਂ ਨੇ ਕੀ ਕੀਤਾ, ਫੋਨ ਬਿਜ਼ੀ ਲਾਈਨ ਤੇ ਰੱਖੇ ਹੋਏ ਆ। ਜੇ ਕੋਈ ਫੋਨ ਜਾਵੇ ਨਾ, ਨਾ ਕੋਈ ਕੰਪਲੇਂਟ ਸੁਣੇ। ਜੇ ਉਹਨਾਂ ਨੂੰ ਕਹਿ ਦਈਏ, ਜੇ ਜਾ ਕੇ ਉੱਥੇ ਮਿਲ ਲਈਏ, ਉਹ ਕਹਿੰਦੇ ਸਾਡੀ ਤਾਂ ਹੜਤਾਲ ਕੀਤੀ ਹੋਈ ਆ। ਉਹ ਹੜਤਾਲ ਕੀਤੀ, ਲੋਕਾਂ ਦਾ ਜੀਣਾ ਹਰਾਮ ਹੋਇਆ ਵਾ। ਲੋਕੀ ਬਿੱਲ ਭਰਦੇ ਆ, ਜਿਨ੍ਹਾਂ ਦਾ ਜ਼ੀਰੋ ਬਿੱਲ ਮਾਫ ਉਹਨਾਂ ਦਾ ਕੋਈ ਗੱਲ ਨਹੀਂ, ਜਿਹੜੇ ਬਿੱਲ ਭਰਦੇ ਉਹਨਾਂ ਦਾ ਲਾਈਟ ਦੇਣੀ ਚਾਹੀਦੀ ਇਹਨਾਂ ਨੂੰ। ਉਹ ਸਾਰੀ ਰਾਤ, ਸਾਰੀ ਰਾਤ ਜਾਗ ਜਾਗ ਕੇ ਲੋਕੀ ਜਾ ਕੇ ਰਾਤਾਂ ਕੱਢਦੇ ਆ। ਇਹ ਤਾਂ 10 ਦਿਨ ਹੋ ਗਏ, ਪਿਛਲੇ 10 ਦਿਨਾਂ ਦੇ ਵਿੱਚ ਬੁਰਾ ਹਾਲ ਆ। ਰੋਜ਼ ਸ਼ਹਿਰ ਰਾਮਗੰਜ ਏਰੀਆ ਲਾ ਲਓ, ਵਾਰਡ ਨੰਬਰ 20 ਲਗਾ ਲਓ, ਜਾਨਕੀ ਵਾਲਾ ਗੁਰਦੁਆਰਾ ਲਾ ਲਓ, ਅੱਧੇ ਸ਼ਹਿਰ ਦੀਆਂ ਲਾਈਟਾਂ ਗੁੱਲ ਹੋਈਆਂ ਪਈਆਂ। ਹਾਲਾਤ ਇੰਨੇ ਮਾੜੇ ਬਣੇ ਪਏ ਆ, ਕੋਈ ਸੁਣਵਾਈ ਨਹੀਂ ਹੈਗੀ। ਨਾ ਜੇਈ ਸਾਹਿਬ ਧਿਆਨ ਦਿੰਦੇ ਪਏ ਆ, ਉਹ ਐਸਡੀਓ ਸਾਹਿਬ ਜ਼ਰੂਰ ਆ, ਉਹ ਭੱਜੇ ਫਿਰਦੇ ਆ, ਪਰ ਐਸਡੀਓ ਸਾਹਿਬ ਦੇ ਵੀ ਕੀ ਕਰਨ ਵਿਚਾਰੇ, ਉਹ ਤਾਂ ਆਪਦਾ ਜਿੰਨਾ ਹੈਗਾ ਜ਼ੋਰ ਲਾਈ ਜਾਂਦਾ। ਹੁਣ ਜਿਹੜੀ ਆ ਲਾਈਟ ਜਿਹੜੀ ਤਾਰ ਡਿੱਗੀ ਹੋਈ ਆ, ਤੁਸੀਂ ਦੇਖੋ ਪਿਛਲੇ 12 ਘੰਟੇ ਹੋ ਗਏ, ਲਾਈਟ ਜ਼ਿਆਦਾ ਹੀ ਹੋ ਗਏ ਜਿਹੜੀ ਤਾਰ ਡਿੱਗੀ ਹੋਈ ਆ। ਇਹ ਕਰਨ ਨੂੰ ਠੀਕ ਤਾਂ ਜਲਦੀ ਵੀ ਕਰ ਸਕਦੇ ਸੀ, ਪਰ ਉਹ ਗੱਲ ਤਾਂ ਉੱਥੇ ਹੀ ਖੜੀ ਆ ਵੀ ਕਰਨਾ ਕੁਛ ਨਹੀਂ। ਆ ਲਾਲ ਵਾਲਾ ਕਰੀ ਰੱਖਣੇ, ਜ਼ੀਰੋ ਬਿੱਲ ਆਈ ਜਾਂਦਾ, ਜ਼ੀਰੋ ਬਿੱਲ ਆਈ ਜਾਂਦਾ, ਲੋਕਾਂ ਨੂੰ ਸੁਵਿਧਾ ਦੇ ਰਹੇ ਆ। ਸੁਵਿਧਾ ਕਿੱਥੇ ਆ ਰਹੀ ਹੈ ਲੋਕਾਂ? ਤੁਸੀਂ ਦੇਖੋ ਲੋਕੀ ਸ਼ਹਿਰ ਦੇ ਸਾਰਾ ਸ਼ਹਿਰ ਇੱਥੇ ਇਕੱਠ ਹੋਇਆ ਪਿਆ।
ਲੱਗਦਾ ਨਹੀਂ ਸੋਨੂੰ ਜੀ, ਬਿਜਲੀ ਕਹਿੰਦੇ ਨੇ ਜੇ ਆਪਣਾ ਬਿੱਲ ਇੱਕ ਦਿਨ ਵੀ ਲੇਟ ਹੋ ਜਾਵੇ ਤਾਂ ਬਿਜਲੀ ਦਾ ਜਿਹੜਾ ਮੀਟਰ ਦੀ ਤਾਰ ਕੱਟਣ ਆ ਜਾਂਦੇ ਨੇ। ਲੋਕ ਬਿੱਲ ਦਿੰਦੇ ਨੇ ਪਰ ਕੰਪਲੇਂਟਾਂ ਜਿਹੜੀਆਂ ਸੁਣਨੀਆਂ ਉਹ ਹੱਕ ਨਹੀਂ ਬਣਦਾ ਬਿਜਲੀ ਮਹਿਕਮੇ ਦਾ।
ਜਿਹੜੀਆਂ ਕੰਪਲੇਂਟਾਂ ਹੈਗੀਆਂ, ਜਿਹੜੇ ਐਪਸ ਹੈਗੇ, ਕੰਪਲੇਂਟ ਦੇ ਐਪਸ ਹੈਗੀਆਂ, ਉਹ ਸਾਰੀਆਂ ਉਹ ਬੰਦ ਪਈਆਂ ਹੈਗੀਆਂ, ਉਹ ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਉਹ ਦੱਸ ਦਿੰਦੇ ਆ ਵੀ ਤੁਹਾਡੀ ਕੰਪਲੇਂਟ ਲਿਖਾਤੀ ਆ, ਉਹ ਕੰਪਲੇਂਟ ਕਿੱਥੇ ਜਾਂਦੀ ਹੈ? ਨਾ ਕੰਪਲੇਂਟ ਠੀਕ ਕਰਨ ਵਾਲੇ ਆਉਂਦੇ। ਜੇ ਕੰਪਲੇਂਟ ਵਾਲੇ ਨੂੰ ਫੋਨ ਕਰਦੇ ਸਾਹਿਬ ਵੀ ਸਾਡੀ ਕੰਪਲੇਂਟ ਆ, ਉਹ ਕਹਿੰਦਾ ਮੈਂ ਤਾਂ ਛੁੱਟੀ ਤੇ ਭਾਈ, ਤੁਸੀਂ ਹੋਰ ਕਿਸੇ ਨੂੰ ਕੰਪਲੇਂਟ ਲਿਖਾ ਦਿਓ, ਤੁਸੀਂ ਜੇਈ ਸਾਹਿਬ ਨੂੰ ਕਹਿ ਦਿਓ, ਤੁਸੀਂ ਐਸਡੀਓ ਸਾਹਿਬ ਨੂੰ ਕਹਿ ਦਿਓ। ਸਾਡਾ ਅਸੀਂ ਜਾਈਏ ਕਿੱਥੇ? ਅਸੀਂ ਬਿੱਲ ਭਰਦੇ ਆ।
ਇਹ ਕਹਿ ਰਹੇ ਨੇ ਕਿ ਜਿਹੜੇ ਮੁਲਾਜ਼ਮ ਨੇ, ਜਿਹੜੇ ਬਿਜਲੀ ਜਿਨ੍ਹਾਂ ਨੇ ਸਹੀ ਕਰਨੀ ਆ, ਉਹ ਹੜਤਾਲ ਤੇ ਨੇ, ਅਸੀਂ ਪ੍ਰਾਈਵੇਟ ਬੰਦੇ ਲੈ ਕੇ ਜਿਹੜੇ ਆ ਸਹੀ ਕਰਾਉਣੀ ਆ, ਪਰ ਉਹ ਹੁੰਦੀ ਨਹੀਂ।
ਪ੍ਰਾਈਵੇਟ ਬੰਦੇ ਵੀ ਇਹਨਾਂ ਕੋਲ ਹੈਗੇ ਆ, ਲੋਕੀ ਬਿੱਲ ਭਰਦੇ ਆ। ਜੇ ਇਹਨਾਂ ਦਾ ਬਿੱਲ ਆਉਂਦਾ, ਜੇ ਬਿੱਲ ਨਾ ਦੇਣ ਮੀਟਰ ਕੱਟਣ ਦਾ ਜਲਦੀ ਆ ਜਾਂਦੇ ਆ, ਨਾਲ ਜੁਰਮਾਨਾ ਲਾਉਂਦੇ ਆ, ਨਾਲੇ ਮੀਟਰ ਕੱਟ ਕੇ ਜਾਂਦੇ ਆ। ਉਹ ਤਾਂ ਭੱਜੇ ਭੱਜੇ ਆ ਜਾਂਦੇ ਆ, ਜੋ ਲਾਈਟ ਚਲੀ ਜਾਂਦੀ ਉਹ ਸਾਡੇ ਕੋਲ ਬੰਦੇ ਆ ਨਹੀਂ। ਉਹ ਮੈਂ ਇਹ ਤਾਂ ਮੈਂ ਤਾਂ ਇਹ ਕਹਿਣਾ ਚਾਹੁੰਦਾ, ਪੈਸੇ ਜਿੰਨਾ ਮਰਜ਼ੀ ਵਸੂਲ ਕਰ ਲਓ, ਲੋਕਾਂ ਤੋਂ ਪੈਸੇ ਵਸੂਲ ਜਾਂਦੇ ਆ, ਲੋਕਾਂ ਦੀ ਜਿਹੜੀ ਮੁਸੀਬਤ ਆ ਉਹਨਾਂ ਦਾ ਹੱਲ ਕਰਨਾ ਬੜਾ ਔਖਾ ਇਹਨਾਂ ਨੂੰ ਲੱਗਦਾ ਪਿਆ। ਲੋਕਾਂ ਤੋਂ ਬਸ ਪੈਸੇ ਵਸੂਲ ਕਰ ਲਓ, ਪੈਸੇ ਵਸੂਲ ਕਰ ਲਓ।
ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਕੰਪਲੇਂਟ ਲਿਖਾਉਣ ਗਏ ਆ, ਜੇਈ ਦੇ ਵੱਲੋਂ ਤੇ ਐਸਡੀਓ ਵੱਲੋਂ ਬਦਤਮੀਜ਼ੀ ਕੀਤੀ ਜਾਂਦੀ ਆ, ਪੁੱਠਾ ਸਿੱਧਾ ਬੋਲਿਆ ਜਾਂਦਾ।
ਜਿਹੜੇ ਰਵਿੰਦਰ ਕੁਮਾਰ ਜੀ ਉਹ ਤਾਂ ਪੁੱਠਾ ਬੋਲਦੇ ਆ, ਮਾੜਾ ਚੰਗਾ ਬੋਲਦੇ ਆ। ਉਹ ਕਹਿੰਦਾ ਮੈਂ ਕੀ ਕਰਾਂ, ਤੁਸੀਂ ਦੱਸੋ ਕੀ ਕਰ ਲਓਗੇ। ਜੇ ਉਹਨੂੰ ਕੁਝ ਕਹਿੰਦੇ ਆ ਉਹ ਕਹਿੰਦਾ ਮੈਂ ਤੁਹਾਡੇ ਖਿਲਾਫ ਕੰਪਲੇਂਟ ਲਿਖਾ ਦੂੰਗਾ। ਲੋਕ ਕਿੱਧਰ ਜਾਂ ਲੋਕ ਜੇ ਕੰਪਲੇਂਟ ਵਾਲੇ ਕੰਪਲੇਂਟ ਨਹੀਂ ਸੁਣਦੇ ਤੇ ਉਹ ਜਿਹੜੇ ਵੱਡੇ ਅਫਸਰ ਨੂੰ ਕੰਪਲੇਂਟ ਲਿਖਾਉਣਗੇ ਨਾ। ਉਹ ਜੇਈ ਜਿਹੜਾ ਰਵਿੰਦਰ ਕੁਮਾਰ ਹੈਗਾ ਪਹਿਲਾਂ ਤਾਂ ਫੋਨ ਨਹੀਂ ਚੁੱਕਦਾ, ਜੇ ਉਹ ਫੋਨ ਚੁੱਕ ਲਵੇ ਤਾਂ ਮਾੜੀ ਚੰਗੀ ਭਾਸ਼ਾ ਬੋਲਦਾ ਹੈਗਾ। ਜੇ ਮਾੜੀ ਚੰਗਾ ਭਾਸ਼ਾ ਬੋਲਦਾ ਤੇ ਉਹ ਲੋਕਾਂ ਦੇ ਉਲਟ ਕੰਪਲੇਂਟ ਲਿਖਾ ਦਿੰਦਾ। ਉਹ ਲੋਕੀ ਮੈਨੂੰ ਦੱਸੋ ਜਾਣ ਕਿੱਥੇ? ਲੋਕਾਂ ਦਾ ਬੁਰਾ ਹਾਲ ਹੋਇਆ ਵਾ, ਲੋਕੀ ਸਾਰੇ ਘਰਾਂ ਦੇ ਬਾਹਰ ਬੈਠੇ ਹੋਏ ਆ, ਪਾਣੀ ਪੀਣ ਨੂੰ ਹੈ ਨਹੀਂ, ਨਹਾਉਣ ਨੂੰ ਪਾਣੀ ਹੈ ਨਹੀਂ, ਭਾਂਡੇ ਧੋਣ ਨੂੰ ਪਾਣੀ ਹੈ ਨਹੀਂ। ਜਵਾਕ ਸਾਰੀ ਰਾਤ ਜਾਗ ਕੇ ਕੱਢਦੇ ਆ, ਸਵੇਰੇ ਸਕੂਲਾਂ ਛੁੱਟੀਆਂ ਮਾਰਦੇ ਆ, ਉਹ ਸਕੂਲਾਂ ਵਾਲੇ ਕੰਪਲੇਂਟ ਦੇ ਜੁਰਮਾਨਾ ਪਾਈ ਜਾਂਦੇ ਆ।
ਇਹ ਵੱਧ ਪਾਵਰ ਦੀ ਤਾਰ ਹੈ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਇਸ ਦੇ ਨਾਲ।
ਇਹ ਜਾਨੀ ਮਾਲੀ ਨੁਕਸਾਨ ਆ। ਜਿਹੜੀਆਂ ਇੱਥੋਂ ਗੱਡੀਆਂ ਰੋਜ਼ ਹਜ਼ਾਰਾਂ ਦੀ ਤਾਦਾਦ 'ਚ ਇੱਥੋਂ ਗੱਡੀਆਂ ਲੋਡਡ ਗੱਡੀਆਂ ਜਾਂਦੀਆਂ ਹੈਗੀਆਂ, ਇਹ ਲੋਡਡ ਗੱਡੀ ਦੇ ਜੇ ਡਿੱਗ ਪਈ ਉਹ ਗੱਡੀ ਦਾ ਅੱਧਾ ਪਾਰਟ ਪੈ ਜਾਊਗਾ। ਮੈਨੂੰ ਇੰਨਾ ਇਹਦੇ ਪਾਵਰ ਹੈਗੀ ਆ, ਉਹ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਏ, ਕੋਈ ਬੰਦਾ ਨਾ ਮਰ ਜਾਏ। ਇਹ ਇਹਨਾਂ ਨੂੰ ਚਾਹੀਦਾ ਸੀ ਐਮਰਜੈਂਸੀ ਬੰਦੇ ਲਿਆ ਕੇ ਇਹਨਾਂ ਨੂੰ ਠੀਕ ਕਰ ਦੇਣੀ ਚਾਹੀਦੀ ਸੀ। ਇਹਨਾਂ ਕੋਲ ਸਾਰਾ ਕੁਝ ਹੈਗਾ, ਸਾਰਾ ਕੁਝ ਇਹਨਾਂ ਕੋਲ ਹੈਗਾ, ਬੰਦੇ ਵੀ ਹੈਗੇ ਆ, ਪ੍ਰਾਈਵੇਟ ਬੰਦੇ ਵੀ ਹੈਗੇ ਆ, ਉਹ ਕਰੇਨਾਂ ਵੀ ਹੈਗੀਆਂ ਇਹਨਾਂ ਕੋਲ।
Punjab ਬਿਜਲੀ ਬੋਰਡ ਦੀ ਜਿਹੜੀ ਐਪ ਆ ਤੇ ਇੱਕ ਸਰਕਾਰੀ ਨੰਬਰ ਆ, ਉਹਦਾ ਰਿਸਪੌਂਸ ਕਿਹੋ ਜਿਹਾ ਵਾ?
ਉਹ ਰਿਸਪੌਂਸ ਕਿੱਥੇ ਆ? ਉਹ 1912 ਨੰਬਰ ਹੈਗੇ ਆ ਐਪਸ ਦੇ ਵਿੱਚ, ਉਹ ਤੁਹਾਡਾ ਨੰਬਰ ਮੰਨ ਲਓ ਤੁਹਾਡਾ ਨੰਬਰ ਚਲਾ ਗਿਆ, ਉਹ ਨੰਬਰ ਚਲਾ ਗਿਆ, ਕੰਪਲੇਂਟ ਵਾਲੇ ਬੰਦੇ ਕੋਲ ਨੰਬਰ ਚਲਾ ਗਿਆ, ਉਹ ਕੰਪਲੇਂਟ ਵਾਲਾ ਕਹਿੰਦਾ ਮੈਂ ਤਾਂ ਛੁੱਟੀ ਤੇ ਆ। ਉਹ ਬੰਦਾ ਜਾਊ ਕਿੱਥੇ, ਮੈਨੂੰ ਦੱਸ ਤਾਂ ਦਿਓ। ਜੇ ਉਹ ਜਿੱਥੇ ਜਿੱਥੇ ਦਫ਼ਤਰ ਇਹਨਾਂ ਦੇ ਆ, ਜੇ ਦਫ਼ਤਰ ਉੱਤੇ ਫੋਨ ਕਰਦੇ ਆ, ਉਹਨਾਂ ਨੇ ਨੰਬਰ ਰਿਸੀਵ ਤੇ ਲਾਏ ਹੋਏ ਆ ਵੀ ਕਿਸੇ ਦੀ ਕਾਲ ਆਵੇ ਹੀ ਨਾ, ਬੰਦਾ ਨਾ ਜਾਵੇ ਨਾ ਜਾਵੇ।
ਮੋਗਾ ਸ਼ਹਿਰ ਬਹੁਤ ਵੱਡਾ ਹੈ, ਪਰ ਜਿਹੜੇ ਕਾਮੇ ਨੇ, ਬਿਜਲੀ ਕਾਮੇ ਨੇ, ਜਿਨ੍ਹਾਂ ਨੇ ਮੁਰੰਮਤ ਕਰਨੀ ਹੈ, ਉਹ ਬੰਦੇ ਇਹਨਾਂ ਕੋਲੇ ਹੈ ਹੀ ਨਹੀਂ ਹੈ।
ਦੇਖੋ, ਮੋਗਾ ਜ਼ਿਲ੍ਹਾ ਸਭ ਤੋਂ ਵੱਡਾ ਜ਼ਿਲ੍ਹਾ ਹੈਗਾ ਔਰ ਇਹ ਪਾਵਰ ਕਾਰਪੋਰੇਸ਼ਨ ਹੈਗੀ ਹੈ, ਬਿਜਲੀ ਬੋਰਡ ਮਹਿਕਮਾ ਹੈਗਾ ਔਰ ਇਹਨਾਂ ਕੋਲ ਇਹ ਨਹੀਂ ਹੈਗਾ ਰੁਪਈਆ ਨਹੀਂ। ਇੱਕ ਮੈਂ ਗੱਲ ਹੋਰ ਤੁਹਾਨੂੰ ਕਹਿਣਾ ਚਾਹੁੰਦਾ, ਘਰ ਘਰ ਏਸੀ ਲੱਗੇ ਆ, ਤਾਰਾਂ ਪੁਰਾਣੀਆਂ ਪਈਆਂ ਹੋਈਆਂ, ਇਹਨਾਂ ਨੂੰ ਟਰਾਂਸਫਰ ਨਵੇਂ ਰੱਖ ਦੇਣੇ ਚਾਹੀਦੇ। ਜਿੰਨੇ ਜਿੱਥੇ ਵਾਰਡ ਹੈਗੇ, ਜਿਹੜੇ ਜਿਹੜੇ ਵਾਰਡ ਆ ਜਿੱਥੇ ਜ਼ਿਆਦਾ ਵੋਲਟੇਜ ਹੈਗੀ ਆ, ਉੱਥੇ ਨਵੇਂ ਨਵੇਂ ਟਰਾਂਸਫਰ ਰੱਖ ਦੇਣੇ ਚਾਹੀਦੇ, ਦੋ ਦੋ ਟਰਾਂਸਫਰ ਵੱਧ ਲਾ ਦੇਣੇ ਚਾਹੀਦੇ ਆ। ਇਹਨਾਂ ਕੋਲ ਸਾਰਾ ਕੁਝ ਹੈਗਾ, ਤਾਰਾਂ ਇਹਨਾਂ ਕੋਲ ਹੈਗੀਆਂ, ਟਰਾਂਸਫਰ ਇਹਨਾਂ ਕੋਲ ਹੈਗੇ ਆ, ਪਰ ਇਹ ਵੀ ਕਸ ਕਰਨਾ ਕੁਝ ਨਹੀਂ। ਰੌਲਾ ਤਾਂ ਇਸ ਗੱਲ ਦਾ ਹੈਗਾ, ਬਸ ਆਏ ਹੋ ਕੀ ਲੈ ਕੇ ਆਏ ਹੋ, ਜਾਓਗੇ ਕੀ ਦੇ ਕੇ ਜਾਓਗੇ, ਆਹ ਹਾਲ।
ਸਰ, ਕੋਟਕਪੂਰਾ ਬਾਈਪਾਸ ਰੋਡ ਤੇ ਖੜੇ ਹੋ, ਤਾਰ ਟੁੱਟੀ ਆ ਬਿਜਲੀ ਦੀ, ਤੁਸੀਂ ਵੀ ਪਹੁੰਚੇ ਹੋ, ਕੀ ਕਹੋਗੇ?
ਇਹ ਰਾਤ ਹੀ ਹਨੇਰੀ ਤੂਫਾਨ ਆਇਆ ਸੀ, ਉਸ ਕਰਕੇ ਜਿਹੜੀਆਂ ਵੱਡੀਆਂ ਤਾਰਾਂ ਟੁੱਟ ਗਈਆਂ ਸੀ। ਜਿਹੜੇ ਬਿਜਲੀ ਵਾਲਾ ਮਹਿਕਮਾ ਸਾਰਾ ਸ਼ਾਮ ਦਾ ਲੱਗਾ ਹੈ, ਉਹ ਕਰ ਰਿਹਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਟ੍ਰੈਫਿਕ ਲੰਘਾਈ ਜਾਵੇ, ਪਰ ਕੁਝ ਜਿਹੜੇ ਇਲਾਕਾ ਨਿਵਾਸੀ ਆ ਕੋਈ, ਉਹ ਉਹਨਾਂ ਨੇ ਆ ਕੇ ਜਿਹੜੀ ਟ੍ਰੈਫਿਕ ਰੋਕ ਦਿੱਤੀ ਹੈ। ਪਰ ਕੋਈ ਕੋਸ਼ਿਸ਼ ਕਰ ਰਹੇ ਹਾਂ 15-20 ਮਿੰਟਾਂ ਦੇ ਵਿੱਚ ਟ੍ਰੈਫਿਕ ਚਲਾ ਦੇਵਾਂਗੇ।